ਦੇਖੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਨਵੇਕਲੀ ਸੋਚ ਆ ਜਿਹਦੇ ਚ ਉਹ ਕਹਿੰਦੇ ਵੀ ਜੇ ਤੁਸੀਂ ਦੇਸ਼ ਨੂੰ ਬਣਾਉਣਾ ਹੈ ਦੇਸ਼ ਦਾ ਭੁੱਖ ਬਣਾਉਣਾ ਤਾਂ ਤੁਸੀਂ ਬੱਚਿਆਂ ਦਾ ਭੁੱਖ ਬਣਾਓ ਪਰ ਬੱਚਿਆਂ ਦਾ ਭੁੱਖ ਬਣਾਉਣਾ ਤੇ ਸਾਡਾ ਜਿਹੜਾ ਸਕੂਲਾਂ ਦਾ ਇਨਫਰਾਸਟ੍ਰਕਚਰ ਹੈ ਸਾਡੇ ਜਿਹੜੇ ਸਕੂਲਾਂ ਦੇ ਵਿੱਚ ਪ੍ਰਬੰਧ ਹੈ ਉਹ ਬਾ ਕਮਾਲ ਹੋਣੇ ਚਾਹੀਦੇ ਇਨਕਲਾਬੀ ਹੋਣੇ ਚਾਹੀਦੇ ਸੋ ਪਿਛਲੇ ਸਾਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਇਹ ਕਦੇ ਮਤਲਬ ਆਪ ਪਿਛ 10-15 ਸਾਲਾਂ ਦੇ ਵਿੱਚ ਇਹ ਹੋਇਆ ਹੀ ਨਹੀਂ ਸੀ ਵੀ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਪਾਸ ਕਰਨ 199 ਵਿਦਿਆਰਥੀਆਂ ਨੇ ਜੇਈ ਪਾਸ ਕੀਤੀ ਜੇਡਬਲਿਊ ਤੇ ਆਈਆਈਐਮ ਅਹਮਦਾਬਾਦ ਉਥੇ ਸਿਖਲਾਈ ਡਾਕਟਰ ਸਾਹਿਬ ਸਿਖਲਾਈ ਪ੍ਰਾਪਤ ਕਰ ਰਹੇ ਆ ਪਹਿਲਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਚਾਰ ਦਵਾਰੀ ਨਹੀਂ ਸੀ ਹੁਣ 98% ਸਕੂਲਾਂ ਵਿੱਚ ਪੱਕੀ ਚਾਰ ਦਵਾਰੀ ਹੁਣ ਕਰਵਾਤੀ ਹੈ ਸੁਰੱਖਿਆ ਲਈ ਸੁਰੱਖਿਆ ਗਾਰਡ ਹੁਣ ਸਕੂਲਾਂ ਦੇ ਵਿੱਚ ਰੱਖੇ ਗਏ ਆ ਮਤਲਬ ਇੱਕ ਇੱਕ ਕਨਸੈਪਟ ਹੈ ਹੀ ਨਹੀਂ ਸੀ ਪਹਿਲਾਂ ਫਿਰ 1170 ਚੌਕੀ ਦਾ ਰੱਖੇ ਗਏ ਆ ਇੱਥੇ ਪਿਛਲੀਆਂ ਸਰਕਾਰਾਂ ਦੇ ਵੇਲੇ ਬਿਜਲੀ ਦਾ ਬਿੱਲ ਦੇਣਾ ਅਤੇ ਫੰਡ ਨਹੀਂ ਹੁੰਦੇ ਸੀ ਹੁਣ ਇਹਨਾਂ ਨੂੰ ਪ੍ਰੋਪਰ ਤਨਖਾਹ ਦੇ ਮਿਲੂਗੀ ਪ੍ਰੋਪਰ ਫੰਡ ਦਾ ਇੱਥੇ ਰੱਖਿਆ ਗਿਆ 1800 ਨੋ ਕੈਂਪਸ ਮੈਨੇਜਰ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ 620 ਨਵੇਂ ਕਮਰੇ ਬਣਾਏ ਗਏ ਤੇ 470 ਕਲਾਸਰੂਮਾਂ ਦਾ ਨਵੀਨੀਕਰਨ ਕੀਤਾ ਗਿਆ ਔਰ ਹੋਰ ਵੱਡੀ ਗੱਲ ਜਿਹੜਾ ਮੈਂ ਸਾਡੇ ਪ੍ਰਿੰਸੀਪਲ ਸਾਹਿਬਾਨ ਨੂੰ ਸਾਡੇ ਜਿਹੜੇ ਸਿੱਖਿਆ ਮਹਿਕਮੇ ਨੂੰ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਵੀ 9000 ਬੱਚੇ ਪ੍ਰਾਈਵੇਟ ਸਕੂਲਾਂ ਛੱਡ ਕੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਨੇ ਐਡਮਿਸ਼ਨ ਲਈ ਆ ਇਹ ਬਹੁਤ ਵੱਡੀ ਗੱਲ ਹੈ ਸੋ ਔਰ ਸਾਡੇ ਜਿਹੜੇ ਬੱਚੇ ਆ ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਾਂਦੇ ਹੁੰਦੇ ਸੀ ਸਰਕਾਰੀ ਸਕੂਲਾਂ ਦੇ ਬੱਚੇ ਚੰ드ਰੀਆਨ 3 ਤੇ ਅਦਿੱਤਿਆ L1 ਲਾਂਚ ਦੇਖਣ ਲਈ ਉਹਨਾਂ ਨੇ ਇਸਰੋ ਦਾ ਦੌਰਾ ਕੀਤਾ ਸਾਡੇ ਬੱਚਿਆਂ ਨੇ ਔਰ ਬੋਰਡ ਦੀ ਪਾਸ ਪ੍ਰਤੀਸ਼ਤ ਜਿਹੜੀ ਪਿਛਲੇ ਸਾਲ ਦੀ ਸਾਡੀ ਉਹ 92% ਤੋਂ ਪਾਰ ਹੋ ਗਈ 100% ਦਾ ਸਾਡਾ ਟੈਕ ਪੀਚਾ ਔਰ ਤੁਸੀਂ ਦੇਖੋ ਵੀ ਇਹ ਇਨਕਲਾਬੀ ਤੌਰ ਕੀ ਹੈ 234 ਪ੍ਰਿੰਸੀਪਲ 144 ਪ੍ਰਾਇਮਰੀ ਅਧਿਆਪਕ ਤੇ 150 ਪ੍ਰਿੰਸੀਪਲ ਦੇ ਹੈਡਮਾਸਟਰ ਕਨਵਰ ਸਿੰਘਾਪੁਰ ਫਿਨਲੈਂਡ ਉਥੇ ਟ੍ਰੇਨਿੰਗ ਲੈ ਕੇ ਆਏ ਮਤਲਬ ਇਹ ਵੱਡੀ ਗੱਲ ਹੈ ਸਾਡੇ ਪ੍ਰਿੰਸੀਪਲ ਸਾਹਿਬ ਵੀ ਇਹ ਵੀ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਸੋ ਇਹ ਕੋਟਪੂਰਾ ਕੋਟਪੂਰਾ ਹੀ ਹੋਈ ਪਈ ਸਾਰੇ ਪਾਸੇ ਹਾਂਜੀ ਸਾਰਾ ਕੁਝ ਕੋਟਪੂਰਾ ਹੈ ਹਾਂਜੀ ਫਿਰ ਜਿਹੜੇ ਵਿਚਾਰੇ ਸਾਡੇ ਅਧਿਆਪਕ ਸੱਚੇ ਤੁਰੇ ਫਿਰਦੇ ਸੀ 12316 ਮੈਂ ਫੇਰ ਰਿਪੀਟ ਕਰਨ ਲੱਗਿਆ 12316 ਅਧਿਆਪਕਾਂ ਨੂੰ ਰੈਗੂਲਰ ਕੀਤਾ ਗਿਆ ਇਹ ਪੰਜਾਬ ਸਰਕਾਰ ਦੀ ਬਹੁਤ ਵੱਡਾ ਇਨਕਲਾਬੀ ਕਦਮ ਹੈ ਬਹੁਤ ਬੜਾ ਬਹੁਤ ਵਧੀਆ ਫੇਰ ਪਹਿਲਾਂ ਜੇ ਕੋਈ ਪਰਤੀ ਹੁੰਦੀ ਸੀ ਤਾਂ ਉਹ ਅਖੀਰਲੇ 6 ਮਹੀਨੇ ਚ ਹੁੰਦੀ ਸੀ ਜਦੋਂ ਉਹਨੂੰ ਪ੍ਰੋਫੈਸ ਕੰਪਲੀਟ ਹੋਣ ਲੱਗਦਾ ਸੀ ਉਹਦੋਂ ਕੋਡ ਲੱਗ ਜਾਂਦਾ ਸੀ ਸਰਕਾਰ ਬਣਦਿਆਂ ਸਾਰੀ ਪਰਤੀਆਂ ਦੀ ਲੜੀ ਸ਼ੁਰੂ ਕਰਤੀ 50000 ਤੋਂ ਉੱਤੇ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਜਿਨ੍ਹਾਂ ਦੇ ਵਿੱਚ 10487 ਮੈਂ ਫੇਰ ਰਿਪੀਟ ਕਰ ਰਿਹਾ 10487 ਨਵੇਂ ਅਧਿਆਪਕ ਭਰਤੀ ਕੀਤੇ ਗਏ ਇਹ ਪੰਜਾਬ ਸਰਕਾਰ ਦਾ ਇਨਕਲਾਬੀ ਕਦਮ ਹੈ ਮੈਂ ਮੈਂ ਵਧਾਈ ਦੇਣੀ ਚਾਹਾਂ। ਅੱਛਾ ਫੇਰ ਹੋਰ ਸਕੂਲਾਂ ਦਾ ਪ੍ਰਬੰਧ ਕਰਨ ਵਾਸਤੇ 1239 ਜਿਹੜੇ ਆ ਗੈਰ ਅਧਿਆਪਨ ਸਟਾਫ ਆ ਜਿਹੜਾ ਨੌਨ ਟੀਚਿੰਗ ਸਟਾਫ ਆ ਉਹ ਵੀ ਭਰਤੀ ਕੀਤਾ ਗਿਆ ਇਹ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਹੈ। ਔਰ ਕੁੱਲ ਤਦ ਤੋਂ ਦੱਸ ਹੀ ਚੁੱਕਿਆ ਵੀ 50000 ਤੋਂ ਉੱਤੇ 51000 ਦੇ ਕਰੀਬ ਜਿਹੜੀਆਂ ਨੌਕਰੀ ਦਿੱਤੀਆਂ ਗਈਆਂ ਸੀ। ਬਾਕੀ ਦੀ ਆਪਾਂ ਹੁਣ ਗੱਲ ਕਰੀਏ ਸਾਡੇ ਮੁੰਡੇ ਵਾਲੇ ਸਕੂਲ ਦੀ। ਹਰੀ ਸਿੰਘ ਸੇਵਕ ਸੀਨੀਅਰ ਸੈਕੰਡਰੀ ਸਕੂਲ ਆਫ ਐਮਿਨੈਂਸ ਲੜਕੇ ਕੋਟਪੁਰਾ ਦੀ ਗੱਲ ਕਰੀਏ ਤਾਂ ਇੱਥੇ ਜਿਹੜੀਆਂ ਅਸੀਂ ਸਾਇੰਸ ਲੈਬ ਬਣਾਈ ਹੈ ਪੂਰੀ ਵਧੀਆ ਜਿਹੜੀ ਮਤਲਬ ਸਟੇਟ ਆਫ ਆਰਟਸ 11 ਲੱਖ ਰੁਪਏ ਉਹਦੇ ਰਸਤੇ ਖਰਚ ਹੋ ਗਿਆ ਤੇ 11 ਲੱਖ ਰੁਪਏ ਲਾਇਬ੍ਰੇਰੀ ਦੀ ਗ੍ਰਾਂਟ ਅਸੀਂ 9 ਲੱਖ 62000 ਰੁਪਏ ਅਸੀਂ ਇੱਥੇ ਦੇ ਚੁੱਕੇ ਹਾਂ ਕਲਾਸਰੂਮ ਦੀ ਗ੍ਰਾਂਟ 7 ਲੱਖ 51000 ਰੁਪਏ ਅਸੀਂ ਦੇ ਚੁੱਕੇ ਹਾਂ ਨਵੇਂ ਬਾਥਰੂਮ ਉਹਨਾਂ ਦੇ ਬਾਥਰੂਮ ਆ ਰਹਾ ਬੁਰਾ ਹਾਲ ਹੁੰਦਾ ਸੀ ਤੇ ਜਦੋਂ ਪੰਜਾਬ ਦੇ ਹਾਲਾਤ ਚੰਗੇ ਸੀ ਉਦੋਂ ਦੀ ਗੱਲ ਕਰਦਾ ਉਦੋਂ ਵੀ ਮਾੜੇ ਹਾਲਾਤਾਂ 'ਚ ਪਿਛਲੇ ਦਹਾਕਿਆਂ ਤੋਂ ਬਹੁਤ ਬੁਰਾ ਹਾਲ ਹੋ ਗਿਆ ਸੀ ਲੇਕਿਨ ਜਦੋਂ ਹਾਲਾਤ ਚੰਗੇ ਹੁੰਦੇ ਉਦੋਂ ਵੀ ਬਾਥਰੂਮ ਚੰਗੇ ਨਹੀਂ ਸੀਗੇ ਬਸ ਅਸੀਂ ਜਦੋਂ ਪੜਦੇ ਨੇ ਮੈਂ ਵੇਖਿਆ